ਮਾਨਯੋਗ ਡੀਜੀਪੀ ਪੰਜਾਬ ਅਤੇ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ੇ ਪਟਿਆਲਾ ਪੁਲਿਸ ਲਗਾਤਾਰ ਸਮਾਜ ਵਿਰੋਧੀ ਅਤੇ ਕ੍ਰਿਮినਲ ਅੰਤਰਾਂ ਦੇ ਖਿਲਾਫ ਬੜੀ ਸਰਗਰਮੀ ਨਾਲ ਕਾਰਵਾਈ ਕਰਦੀ ਪਰसों 2 ਦਿਨ ਪਹਿਲਾਂ ਬੀਤੇ ਦਿਨੀ 6 ਨੰਬਰ ਮਕਦਮਾ ਦਰਜ ਹੋਇਆ ਪਰसों ਦੀ ਗੱਲ ਆ 9 ਤਰੀਕ ਦੀ ਜਿੱਥੇ ਨਵੇਂ ਬਸਪੈਂਡ ਅਰਬਨ ਸਟੇਟ ਪਟਿਆਲਾ ਚ ਹੈ ਨੌਜਵਾਨਾਂ ਦੇ ਇੱਕ ਝੁੰਡ ਨੇ ਹਵਾਈ ਫੈਰ ਕੀਤੇ ਤੇ ਬੰਦਿਆਂ ਨੂੰ ਛੱਡਾ ਮਾਰ ਕੇ ਸੈਮ ਦਾ ਤੇ ਦਹਿਸ਼ਤ ਦਾ ਮਾਹੌਲ ਕ੍ਰੀਏਟ ਕੀਤਾ 48 ਘੰਟਿਆਂ ਦੇ ਅੰਦਰ ਪਟਿਆਲਾ ਪੁਲਿਸ ਨੇ ਐਸਪੀ ਡੀ ਹਰਬੀਰ ਟਵਾਲ ਡੀਐਸਪੀ ਡੀ ਸੁਖਮਨ ਬ੍ਰੰਧਾਵਾ ਡੀਐਸਪੀ ਸਿਟੀ 2 ਜਸਵਿੰਦਰ ਸਿੰਘ ਟਿਵਾਣਾ ਇੰਚਾਰ ਪੀਆਈਏ ਪਟਿਆਲਾ ਇੰਸਪੈਕਟਰ ਸ਼ਮਿੰਦਰ ਸਿੰਘ ਇਸ ਸੱਚੇ ਵਰਮਨ ਐਸਟੇਟ ਅਮਨਬਰਾਡ ਇਸਾਰੇ ਐਕਸਪਸ ਸਣੇ ਆਪਣੀ ਟੀਮਾਂ ਮੌਕੇ ਤੇ ਪਹੁੰਚੇ ਜਦੋਂ ਮਾਰਦਾਤ ਹੋਈ ਤੇ 48 ਘੰਟਿਆਂ ਦੇ ਅੰਦਰ ਪਟਿਆਲਾ ਪੁਲਿਸ ਨੇ ਸਾਰੇ ਦੋਸ਼ੀ ਆਈਡੈਂਟੀਫਾਈ ਕਰ ਲਏ ਤੇ ਪੰਜ ਦੋਸ਼ੀਆਂ 'ਚੋਂ ਤਿੰਨ ਦੋਸ਼ੀ ਅਰੇਸਟ ਕਰਕੇ ਉਹਨਾਂ ਤੋਂ ਦੋ ਗਾਫਨ ਵੀ ਰਿਕਵਰ ਹੋ ਗਏ ਮੈਂ ਇਹਨਾਂ 'ਚੋਂ ਇੱਕ ਦੋਸ਼ੀ ਬੱਲੀ ਜਿਹੜਾ ਮਾਨਸਾ ਜੋਗੇ ਥਾਣੇ ਦਾ ਰਹਿਣ ਵਾਲਾ ਦੂਜਾ ਦੋਸ਼ੀ ਸਰਬੀ ਜਿਹੜਾ ਮਾਨਸੇ ਜ਼ਿਲ੍ਹੇ ਦਾ ਰਹਿਣ ਵਾਲਾ ਤੇ ਤੀਜਾ ਵਿੱਕੀ ਸੁਨਾਨ ਦਾ ਰਹਿਣ ਵਾਲਾ ਹੈ ਬੜੀ ਫੌਰੀ ਅਤੇ ਸਖਤ ਕਾਰਵਾਈ ਕਰਦੇ ਜੀਨਾਂ ਦੋਸ਼ੀਆਂ ਨੇ ਬਸਪੈਂਡ ਤੇ ਗੋਡੀਆਂ ਚਲਾ ਕੇ ਸਹਿਮ ਦਾ ਮਾਹੌਲ ਕ੍ਰੀਏਟ ਕੀਤਾ ਸੀ ਉਪਰਜੇ ਦੋਸ਼ੀ ਆਈਡੈਂਟੀਫਾਈ ਹੋ ਗਏ ਉਹਨਾਂ ਚੋਂ ਤਿੰਨ ਦੋਸ਼ੀ ਅਰੈਸਟ ਹੋ ਗਏ ਬਾਕੀ ਦੋ ਦੋਸ਼ੀ ਵੀ ਬਹੁਤ ਛੇਤੀ ਅਰੈਸਟ ਹੋ ਜਾਣਗੇ ਮਾਨਯੋਗ ਬੀਜਪੀ ਪੰਜਾਬ ਦੇ ਆਗੂ ਦਾ ਮੁਤਾਬਿਕ ਮੈਂ ਸਾਰੇ ਕ੍ਰਿਮਨਲ ਅੰਸਰਾਂ ਨੂੰ ਫਕਤ ਸਨੇਹਾ ਦੇਣਾ ਚਾਹੁੰਦਾ ਕਿ ਪਟਿਆਲੇ ਜ਼ਿਲ੍ਹੇ ਚ ਕਿਸੇ ਵੀ ਗੈਰ ਸਮਾਜਿਕ ਵਰਤਾਤ ਨੂੰ ਅੰਜਾਮ ਦੇਣ ਵਾਲੇ ਨੂੰ ਕਾਲੇ ਹੱਥੀ ਲੈ ਕੇ ਬਿਲਕੁਲ ਬਖਸ਼ਿਆ ਨਹੀਂ ਜਾਊਗਾ ਪਟਿਆਲਾ ਪੁਲਿਸ ਰਿਕਾਰਡ ਸਾਈਨ ਚ ਹਰ ਵਾਰੀ ਕੇਸ ਸੁਲਝ ਜਾਂਦੀ ਰਹਿੰਦੀ ਤੇ ਇਸ ਵਾਰੀ ਵੀ ਜਿਨ੍ਹਾਂ ਮੁੰਡਿਆਂ ਨੇ ਦਹਿਸ਼ਤ ਕ੍ਰੀਏਟ ਕੀਤੀ ਸੀ ਉਹ ਤਿੰਨੇ ਮੁੰਡੇ ਅਸੀਂ ਅਰੈਸਟ ਕਰ ਲਏ ਬਾਕੀ ਦੋ ਮੁੰਡਿਆਂ ਨੂੰ ਅਰੈਸਟ ਕਰਨ ਲਈ ਵੀ ਰੈਡਾਂ ਜਾ ਰਹੀ ਨੇ ਤੇ ਸਾਨੂੰ ਉਮੀਦ ਆ ਕਿ ਬਹੁਤ ਛੇਤੀ ਅਸੀਂ ਅਰੈਸਟ ਕਰ ਲਾਂਗੇ ਅਰਸ਼ਦੱਲਾ ਗੈਂਗ ਨਾਲ ਇਹ ਲੇੰਚ ਸੀਗੇ ਤੇ ਪੁਰਾਣੇ ਇਹਨਾਂ ਤੇ ਅਪਰਾਧਿਕ ਮਾਮਲੇ ਕੋਈ ਦਰਜ ਨਹੀਂ ਹੈਗੇ ਪਰ ਇਹਨਾਂ ਦੇ ਕੁਝ ਗਿਸ਼ਚੇ ਗੱਲ ਸਾਹਮਣੇ ਆਈ ਹੈ ਕਿ ਕਈ ਵਾਰੀ ਇਹਨਾਂ ਨੇ ਇਹੋ ਜਿਹੀ ਜੜੀ ਟੈਂਪਰੀ ਵਰਦਤਾ ਨੇ ਇਹਨਾਂ ਨੂੰ ਹੋਰ ਜ਼ਿਲ੍ਹਿਆਂ 'ਚ ਵੀ ਅੰਜਾਮ ਦਿੱਤਾ ਸੀ ਤੇ ਬੜੀ ਡੁੰਗਾਈ ਨਾਲ ਕੁਝ ਗਿਸ਼ਚੇ ਕਰਕੇ ਇਹਨਾਂ ਦਾ ਰਿਮਾਨਡ ਨਾਲ ਹਸਿਲ ਕਰਕੇ ਇਹਨਾਂ ਦੇ ਰਹਿੰਦੇ ਦੋ ਦੋਸ਼ੀ ਵੀ ਹਰਜ ਕੀਤੇ ਜਾਣਗੇ ਦੇਖੋ ਵੈਪਨ ਪ੍ਰੋਵਾਈਡ ਕਰਾਣੇ ਕੋਈ ਨਾ ਕੋਈ ਟਾਰਗੇਟ ਦੇਣਾ ਫਲਾਂ ਵਰਦਤ ਨੂੰ ਅੰਜਾਮ ਇਸ ਜ਼ਿਲ੍ਹੇ ਚ ਦੋ ਫਲਾਂ ਨੂੰ ਇੱਕ ਜ਼ਿਲ੍ਹੇ ਚ ਉਹ ਅਸੀਂ ਟੈਕਨੀਕਲੀ ਸਟੱਡੀ ਕਰ ਰਹੇ ਹਾਂ ਸਾਰਾ ਪ੍ਰਕਿਰਤ ਦਾ ਵਿਸ਼ਾ ਪਰ ਕਿਤੇ ਨਾ ਕਿਤੇ ਇਹਨਾਂ ਦੀ ਤਾਰਾਂ ਜੁੜਦੀਆਂ ਨਜ਼ਰ ਆ ਰਹੀ ਸਰ ਪੀਜੀ ਦੇ ਵਿਚ ਰੰਜੇ ਦੀ ਦੇਖੋ ਇਹ ਇਹਨਾਂ ਦੀ ਰਿਆਸ਼ ਬਾਰੇ ਅਸੀਂ ਇਹ ਜੋ ਹੋਰ ਡੰਗਾਈ ਨਾਲ ਪਰਤਾਲ ਕਰ ਰਹੇ ਹਾਂ ਪਰ ਇਹਨਾਂ ਨੂੰ ਬੋਲ ਅਲੱਗ ਐਡਰੈਸ ਤੇ ਪੀਜੀ ਨੂੰ ਇਕੱਠੇ ਕਿਵੇਂ ਦੀ ਕਿ ਉਹ ਦੇਖੋ ਇਹ ਬੇਸਿਕਲੀ ਇਕੱਠੇ ਹੀ ਆਏ ਸੀ ਉਦੋਂ ਬਸ ਟਾਈਮ ਤੇ ਇਹਨਾਂ ਨੇ ਅੱਗੇ ਕਿਤੇ ਨਾ ਕਿਤੇ ਇਕੱਠੇ ਹੀ ਜਾਣਾ ਸੀ ਪੰਜ ਦੋਸ਼ੀ ਸੀਗੇ ਤਿੰਨ ਦੋਸ਼ੀ ਵੀ ਅਰੈਸਟ ਹੋ ਗਏ ਫਾਇਰਿੰਗ ਕਰਨ ਵਾਲਾ ਕੌਣ ਹੈ ਇਹ ਨਾ ਉਹ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ ਜੀ ਕਿ ਫਾਇਰਿੰਗ ਕਰਨ ਵਾਲਾ ਕੌਣ ਸੀ ਉਹ ਸਾਰਾ ਅਜੇ ਇਨਵੈਸਟੀਗੇਟ ਕਰ ਰਹੇ ਹਾਂ ਕਿਉਂਕਿ ਅਜੇ ਦੋ ਦੋਸ਼ੀ ਫੜਨੇ ਰਹਿੰਦੇ ਆ ਤੇ ਅਸੀਂ ਨਹੀਂ ਚਾਹੁੰਦੇ ਕਿ ਕੋਈ ਵੀ ਤਫਤੀਸ਼ ਦੀ ਸੀਕੁਐਂਸ ਜੇ ਬਾਹਰ ਨੂੰ ਆਈ ਤੇ ਉਹ ਦੋ ਦੋਸ਼ੀ ਅਲਰਟ ਹੋ ਕੇ ਕਿਤੇ ਸਲਿੱਪ ਹੋ ਜਾਈਂ ਧੰਨਵਾਦ